ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Samrat Dairy farm ਦੇ ਵਿੱਚ। ਅੱਜ ਅਸੀਂ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਆਏ ਹਾਂ, ਜਿਨ੍ਹਾਂ ਵਿੱਚ ਅਸੀਂ ਆਪਣੇ ਭੈਣ ਭਰਾਵਾਂ ਨੂੰ ਜਾਣਕਾਰੀ ਦੇ ਸਕੀਏ ਕਿ ਅਸੀਂ ਕਿੱਥੋਂ ਕੰਮ ਸ਼ੁਰੂ ਕੀਤਾ ਤੇ ਜਿਹੜੇ ਭੈਣ ਭਰਾ ਕੰਮ ਕਰ ਰਹੇ ਆ ਪਸ਼ੂਆਂ ਦਾ ਤੇ ਜਾਂ ਕਰਨਾ ਚਾਹੁੰਦੇ ਆ, ਤੇ ਅਸੀਂ ਉਹਨਾਂ ਨਾਲ ਇੱਕ ਛੋਟੀ ਜਿਹੀ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਆ, ਕਿਉਂਕਿ ਅਸੀਂ ਚਾਹੁੰਦੇ ਆ ਕਿ ਜਿਹੜਾ ਅਸੀਂ ਐਕਸਪੀਰੀਅੰਸ ਕੀਤਾ ਪਿਛਲੇ 4 ਸਾਲਾਂ ਤੋਂ, ਤੇ ਅਸੀਂ ਉਹ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਕਰੀਏ ਤਾਂ ਕਿ ਉਹ ਵੀ ਇਸ ਤੋਂ ਬੈਨੀਫਿਟ ਲੈ ਸਕਣ ਤੇ ਜਿੰਨਾ ਕੁ ਅਸੀਂ ਸਿੱਖਿਆ ਉਹ ਵੀ ਸਿੱਖ ਸਕਣ। ਮੇਰੇ ਭੈਣ ਭਰਾ ਜਿਹੜੇ ਹਲੇ ਕੰਮ ਸ਼ੁਰੂ ਕਰਨਾ ਚਾਹੁੰਦੇ ਆ ਜਾਂ ਜਿਹੜੇ ਕਰ ਚੁੱਕੇ ਆ, ਉਹ ਮਤਲਬ ਇਸ ਵੀਡੀਓ ਨੂੰ ਜ਼ਰੂਰ ਦੇਖਣ ਤਾਂ ਜੋ ਉਹ ਕੋਈ ਨਾ ਕੋਈ ਬੈਨੀਫਿਟ ਵੀਡੀਓ ਦੇ ਵਿੱਚੋਂ ਲੈ ਸਕਣ। ਹਾਂਜੀ, ਹੁਣ ਅਸੀਂ ਮਤਲਬ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਅਸੀਂ ਇਹ ਜਰਨੀ ਕਿੱਥੋਂ ਤੇ ਕਿਵੇਂ ਸਟਾਰਟ ਕੀਤੀ, ਸਾਡੇ ਮਨ ਦੇ ਵਿੱਚ ਕਿਵੇਂ ਆਇਆ ਕਿ ਅਸੀਂ ਇਹ ਪਸ਼ੂਆਂ ਦਾ ਕੰਮ ਕਰੀਏ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜਿਹੜੇ ਹੈਗੇ ਬਹੁਤ ਹੀ ਐਜੂਕੇਟਡ ਲੋਕ ਹੈ, ਉਹ ਇਸ ਕੰਮ ਨੂੰ ਵਧੀਆ ਨਹੀਂ ਗਿਣਦੇ, ਬਟ ਹੁਣ ਇਹ ਕੰਮ ਜਿਹੜਾ ਹੈਗਾ ਬਹੁਤ ਹੀ ਉੱਚੇ ਲੈਵਲ ਤੱਕ ਵੀ ਜਾ ਚੁੱਕਿਆ ਤੇ ਅਸੀਂ ਮਤਲਬ ਤੁਹਾਨੂੰ ਦੱਸਦੇ ਹਾਂ ਕਿ ਅਸੀਂ ਕਿਵੇਂ ਸ਼ੁਰੂ ਕੀਤਾ ਇਹ ਕੰਮ। ਹਾਂਜੀ, 2018 ਦੇ ਵਿੱਚ ਸਾਡੀ ਮੈਰਿਜ ਹੋਈ ਸੀ ਤੇ ਉਸ ਤੋਂ ਬਾਅਦ ਮਤਲਬ ਅਸੀਂ ਆਈਲੈਟਸ ਕੀਤੀ, ਪੀਟੀਈ ਵੀ ਕੀਤੀ ਤੇ ਬੈਂਡ ਸਕੋਰ ਵੀ ਅਚੀਵ ਕੀਤੇ। ਫਿਰ ਅਸੀਂ ਫੋਰਨ ਦਾ ਵੀ ਅਪਲਾਈ ਕੀਤਾ ਦੋ ਤਿੰਨ ਵਾਰ, ਬਟ ਅਨਫੋਰਚੂਨੇਟਲੀ ਉੱਧਰੋਂ ਜਿਹੜੀ ਫਾਈਲ ਸੀ ਉਹ ਰਿਜੈਕਟ ਹੋ ਗਈ ਸੀਗੀ। ਉਸ ਤੋਂ ਬਾਅਦ ਅਸੀਂ ਮਤਲਬ ਯੂਕੇ ਲਈ ਵੀ ਅਪਲਾਈ ਕਰ ਰਹੇ ਸੀ, ਬਟ ਸਾਡੇ ਮਨ ਦੇ ਵਿੱਚ ਆਇਆ ਕਿਉਂ ਨਾ ਅਸੀਂ ਇੱਥੇ ਹੀ ਕੰਮ ਸਟਾਰਟ ਕਰੀਏ। ਹਾਂਜੀ, ਉਸ ਤੋਂ ਬਾਅਦ ਅਸੀਂ ਯੂਕੇ ਦਾ ਸੋਚ ਰਹੇ ਸੀ ਵੀ ਅਸੀਂ ਅਪਲਾਈ ਕਰ ਲਈਏ, ਬਟ ਸਾਡਾ ਬਣ ਵੀ ਰਿਹਾ ਸੀ, ਬਟ ਉਸ ਤੋਂ ਬਾਅਦ 2020 ਦੇ ਵਿੱਚ ਮਤਲਬ ਮੇਰੇ ਬੇਟੇ ਨੇ ਜਨਮ ਲਿਆ। ਫਿਰ ਅਸੀਂ ਉਹਦਾ ਫਿਊਚਰ ਦੇਖਿਆ ਵੀ ਹਾਂ, ਜੇਕਰ ਅਸੀਂ ਫੋਰਨ ਚਲੇ ਜਾਂਦੇ ਹਾਂ ਤਾਂ ਉਸਦੀ ਜਿਹੜੀ ਇੱਥੇ ਕੇਅਰ ਆ ਵਧੀਆ ਨਹੀਂ ਹੋਊਗੀ, ਕਿਉਂ ਨਾ ਅਸੀਂ ਆਪਣਾ ਬਿਜ਼ਨਸ ਹੀ ਸਟਾਰਟ ਕਰੀਏ ਜਿਹਦੇ ਵਿੱਚ ਸਾਨੂੰ ਵੀ ਬੈਨੀਫਿਟ ਹੋਵੇ ਤੇ ਅਸੀਂ ਆਪਣਾ ਜਿਹੜਾ ਬਿਜ਼ਨਸ ਆ ਉਹ ਵੀ ਮਤਲਬ ਉੱਚੇ ਲੈਵਲ ਤੇ ਲੈ ਕੇ ਜਾ ਸਕੀਏ, ਤਾਂ ਕਿ ਆਪਾਂ ਇੱਥੇ ਹੀ ਚੰਗਾ ਪ੍ਰੋਫਿਟ ਖੱਟ ਸਕੀਏ ਤੇ ਹੋਰ ਵੀ ਆਪਾਂ ਜਾਣਕਾਰੀ ਲੋਕਾਂ ਨਾਲ ਸ਼ੇਅਰ ਕਰ ਸਕੀਏ। ਮੈਰਿਜ ਤੋਂ ਪਹਿਲਾਂ ਵੀ ਮਤਲਬ ਮੇਰੇ ਪੇਕੇ ਘਰ ਕੋਈ ਪਸ਼ੂ ਹੈ ਨਹੀਂ ਸੀਗਾ ਤੇ ਮੈਰਿਜ ਤੋਂ ਬਾਅਦ ਜਦੋਂ ਮਤਲਬ ਸਾਡੀ ਮੈਰਿਜ ਹੋਈ, ਉਸ ਤੋਂ ਬਾਅਦ ਮਤਲਬ ਮੇਰੇ ਸਹੁਰੇ ਘਰ ਵੀ ਦੋ ਹੀ ਪਸ਼ੂ ਸੀ, ਜਿਵੇਂ ਆਪਾਂ ਆਮ ਦੁੱਧ ਲਈ ਰੱਖਦੇ ਆ ਘਰੇ ਦੋ ਪਸ਼ੂ, ਤੇ ਮਤਲਬ ਕਾਫੀ ਵੱਡੇ ਪੱਧਰ ਤੇ ਨਹੀਂ ਸੀਗਾ ਕੰਮ ਉਦੋਂ। ਉਸ ਤੋਂ ਬਾਅਦ ਅਸੀਂ 2021 ਦੇ ਵਿੱਚ ਜਿਹੜਾ ਇਹਨਾਂ ਬਰਾਂਡਿਆਂ ਦਾ ਕੰਮ ਸ਼ੁਰੂ ਕੀਤਾ ਤੇ ਇਹ ਜਿਹੜੇ ਬਰਾਂਡੇ ਬਣਾਏ ਤੇ ਇਹਨਾਂ ਮਤਲਬ ਦੋਵਾਂ ਪਸ਼ੂਆਂ ਤੋਂ ਆਪਾਂ ਜਿਹੜਾ ਹੈਗਾ ਕੰਮ ਸ਼ੁਰੂ ਕੀਤਾ। ਤੇ ਆਪਣੇ ਕੋਲੇ ਉਸ ਟਾਈਮ ਜਿਹੜੀ ਇਹ ਇੱਕ ਗਾਂ ਜਿਹੜੀ ਆਪਣੇ ਕੋਲੇ ਤੇ ਮੱਝ ਸੀ, ਜਿਹੜੀ ਆਪਾਂ ਇਹ ਗਾਂ ਹੈਗੀ ਆ, ਇਹ ਪਹਿਲਾ ਸੂਆ ਆਪਣੇ ਕੋਲੇ ਸੂਈ ਸੀ ਆ ਕੇ, ਤੇ ਇਹਦੇ ਆਪਾਂ ਜਿਹੜੇ ਹੈਗੇ ਦੋ ਸੂਏ ਲੈ ਚੁੱਕੇ ਆ। ਹੁਣ ਇਹ ਤੀਜੇ ਸੂਏ ਲਈ ਗੱਭਣ ਆ, ਇਹਨੂੰ ਥਰਡ ਮੰਥ ਲੱਗਿਆ ਹੋਇਆ ਇਸ ਗਾਂ ਨੂੰ। ਤੇ ਜਿਹੜੀਆਂ ਆਪਣੀਆਂ ਇਹਦੀਆਂ ਦੋ ਵੱਛੀਆਂ ਉਹ ਆਪਣੇ ਕੋਲੇ ਪਲ ਰਹੀਆਂ ਫਾਰਮ ਦੇ ਵਿੱਚ, ਤੇ ਅਗਲੀ ਵਾਰ ਆਪਾਂ ਤੁਹਾਨੂੰ ਫਾਰਮ ਦੀ ਵੀਡੀਓ ਵੀ ਅਪਲੋਡ ਕਰਾਂਗੇ। ਤੇ ਜਿਹੜੀ ਇਹ ਮੱਝ ਆ ਉਸ ਦੀ ਮਤਲਬ ਇਹ ਕੱਟੀ ਜਿਹੜੀ ਜਿਹਦਾ ਨਾਮ ਆਪਾਂ ਬਰਕਤ ਰੱਖਿਆ, ਆਪਾਂ ਪਹਿਲਾਂ ਵੀ ਵੀਡੀਓ ਅਪਲੋਡ ਕੀਤੀ ਸੀ ਇੰਸਟਾ ਤੇ, YouTube ਤੇ, ਤੇ ਉਹਨੂੰ ਮਤਲਬ ਜਨਮ ਦਿੱਤਾ। ਇਹ ਹਾਲੇ ਹੈਗੀ ਆ 7-8 ਦਿਨਾਂ ਦੀ ਆ ਆਪਣੀ ਜਿਹੜੀ ਕੱਟੀ ਹੈਗੀ ਆ।
ਹਾਂਜੀ, ਆਪਾਂ ਇਸੇ ਸਾਲ 2025 ਦੇ ਵਿੱਚ ਹੀ ਆਪਾਂ ਜਿਹੜਾ ਫਾਰਮ ਜਿਹੜਾ ਹੈਗਾ ਬਣਾਇਆ ਫਰਵਰੀ ਮੰਥ ਦੇ ਵਿੱਚ, ਤੇ ਫਾਰਮ ਬਣੇ ਨੂੰ 5-6 ਮਹੀਨੇ ਹੋ ਚੁੱਕੇ ਆ ਜਿਹੜਾ ਆਪਣਾ ਫਾਰਮ ਸਟਾਰਟ ਹੋਈ ਨੂੰ। ਤੇ ਆਪਾਂ ਜਲਦੀ ਜਿਹੜਾ ਹੈਗਾ ਫਾਰਮ ਦੀ ਵੀਡੀਓ ਵੀ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ। ਆਪਣਾ ਵੀਡੀਓ ਬਣਾਉਣ ਦਾ ਮੇਨ ਮਕਸਦ ਇਹੀ ਹੈ ਕਿ ਜਿਹੜੇ ਆਪਣੇ ਵਰਗੇ ਜਿਹੜੇ ਹੈਗੇ ਆ ਭੈਣ ਭਰਾ, ਜਿਹੜੇ ਕੰਮ ਕਰ ਰਹੇ ਆ ਆਪਣੇ ਵਾਂਗੂ ਆਪਣੇ ਲੈਵਲ ਤੇ, ਜਾਂ ਜਿਹੜੇ ਕਰਨਾ ਚਾਹੁੰਦੇ ਆ, ਉਹ ਇਸ ਵੀਡੀਓ ਤੋਂ ਕੋਈ ਨਾ ਕੋਈ ਜਿਹੜਾ ਹੈਗਾ ਮੋਟੀਵੇਸ਼ਨ ਜਾਂ ਕੋਈ ਜਾਣਕਾਰੀ ਲੈ ਸਕਣ। ਤੇ ਬਹੁਤ ਹੀ ਜਲਦ ਆਪਾਂ ਦੂਸਰੀ ਵੀਡੀਓ ਨਾਲ ਮਿਲਾਂਗੇ। ਧੰਨਵਾਦ।